ਬਰਸਾਤਾਂ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਹੈ, ਪਿਛਲੇ 4-5 ਦਿਨਾਂ ਤੋਂ ਮਾਲਵਾ ਖੇਤਰ ਦੇ ਵਿੱਚ ਜਿਹੜੀ ਬਰਸਾਤ ਉਹ ਕੀਤੀ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਜਿਹੜਾ ਬਿਮਾਰੀਆਂ ਨੇ ਵੀ ਦਸਤਕ ਦਿੱਤੀ ਹੈ ਤੇ ਬਰਸਾਤ ਦੇ ਮੌਸਮ ਦੇ ਵਿੱਚ ਬਰਸਾਤੀ ਕੀੜੇ ਨਿਕਲਣੇ ਜਾਂ ਡੇਂਗੂ, ਮਲੇਰੀਆ, ਇਸ ਤਰ੍ਹਾਂ ਦੀਆਂ ਬਿਮਾਰੀਆਂ ਵੀ ਪਨਪਦੀਆਂ ਨੇ। ਸੋ ਇਸ ਵਕਤ ਅਸੀਂ ਜੱਚਾ ਬੱਚਾ ਹਸਪਤਾਲ ਦੇ, ਜਿਹੜਾ ਬੱਚਿਆਂ ਦਾ ਹਸਪਤਾਲ, ਉੱਥੇ ਮੌਜੂਦ ਹਾਂ ਤੇ ਮਾਹਿਰ ਡਾਕਟਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇਸ ਮੌਸਮ ਦਾ ਬੱਚਿਆਂ ਦੇ ਉੱਪਰ ਖਾਸ ਤੌਰ ਤੇ ਕੀ ਅਸਰ ਪੈਂਦਾ ਹੈ ਤੇ ਬੱਚੇ ਨੂੰ ਜਿਹੜਾ ਕਿਸ ਤਰ੍ਹਾਂ ਬਿਮਾਰੀਆਂ ਤੋਂ ਇਸ ਸੀਜ਼ਨ ਦੇ ਵਿੱਚ ਬਚਾਇਆ ਜਾ ਸਕਦਾ ਹੈ। ਸੋ ਸਾਡੇ ਨਾਲ ਡਾਕਟਰ ਅੰਕੁਸ਼ ਨੇ। ਸਰ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਦੇ ਉੱਪਰ। ਸਰ, ਕੀ ਕਹਿਣਾ ਚਾਹੋਗੇ, ਪਿਛਲੇ 4-5 ਦਿਨਾਂ ਤੋਂ ਬਰਸਾਤ ਹੋ ਰਹੀ ਹੈ ਤੇ ਕਿੰਨਾ ਕੁ ਜਿਹੜਾ ਫਰਕ ਪਿਆ ਤੁਹਾਡੀ ਓਪੀਡੀ?
ਓਪੀਡੀ ਤਾਂ 20-30% ਵੱਧ ਗਈ ਹੈ ਜੀ। ਵਧੀਆ ਦੋ ਤਿੰਨ ਚੀਜ਼ਾਂ ਦੀ ਹੈ। ਇੱਕ ਤਾਂ ਬਰਸਾਤਾਂ ਕਰਕੇ ਜਿਹੜੇ ਦਮੇ ਵਾਲੇ ਮਰੀਜ਼ ਹੈ, ਉਹ ਦੁਬਾਰਾ ਤੋਂ ਆ ਗਏ, ਕਿਉਂਕਿ ਟੈਂਪਰੇਚਰ ਉੱਪਰ ਥੱਲੇ ਹੋ ਗਿਆ। ਉਹ ਮਰੀਜ਼ ਆ ਰਿਹਾ। ਦੂਜਾ ਪਾਣੀ ਪ੍ਰਦੂਸ਼ਿਤ ਹੋ ਚੁੱਕਿਆ। ਪਾਣੀ ਇਕੱਠਾ ਹੋਣ ਕਰਕੇ ਜਿਹੜੀ ਵਾਟਰ ਵਰਕਸ ਸਪਲਾਈ ਦਾ ਪਾਣੀ ਉਹ ਪ੍ਰਦੂਸ਼ਿਤ ਹੁੰਦਾ। ਜਿਹੜੇ ਵੀ ਲੋਕ ਆਰਓ ਦਾ ਪਾਣੀ ਨਹੀਂ ਪੀਂਦੇ ਜਾਂ ਉਬਾਲ ਕੇ ਪਾਣੀ ਨਹੀਂ ਪੀਂਦੇ, ਉਹਨਾਂ ਦੇ ਬੱਚਿਆਂ ਨੂੰ ਲੈਟਰਿਨ, ਉਲਟੀਆਂ ਵਗੈਰਾ ਲੱਗ ਰਹੀਆਂ। ਉਹਨਾਂ ਦਾ ਵੀ ਬਹੁਤ ਜ਼ਿਆਦਾ ਵਾਧਾ ਹੋ ਚੁੱਕਿਆ। ਤੀਸਰਾ, ਬਰਸਾਤੀ ਕੀੜਿਆਂ ਕਰਕੇ ਕੋਈ ਬੱਚੇ ਨੂੰ ਕੀੜੇ ਲੜ ਰਹੇ, ਉਹਦੇ ਕਰਕੇ ਧੱਫੜ ਨਾਲ ਮਰੀਜ਼ ਆ ਰਹੇ ਸਾਡੇ ਕੋਲ। ਸਾਰੀ ਚੀਜ਼ਾਂ ਦੇ ਮਰੀਜ਼ ਵਧੇ ਹੋਏ ਸਰ।
ਅੱਛਾ, ਚੈਲੰਜ ਵੀ ਕੁਝ ਆਇਆ ਹੋਣਾ ਇਸ ਸੀਜ਼ਨ ਦੇ ਵਿੱਚ ਤੁਹਾਡੇ ਲਈ, ਕਿਉਂਕਿ ਨਾਰਮਲ ਦਿਨਾਂ ਦੇ ਵਿੱਚ ਤਾਂ ਇੰਨਾ ਨਹੀਂ ਹੁੰਦਾ ਹੈ।
ਚੈਲੰਜ ਇਹ ਹੈ ਕਿ ਵਾਰਡ ਭਰ ਗਏ ਹੋਏ ਨੇ ਜੀ। ਵਾਰਡ ਭਰਿਆ ਹੋਇਆ ਸਾਡਾ। ਇਹੀ ਚੈਲੰਜ ਜ਼ਿਆਦਾ ਆ ਰਿਹਾ ਕਿ ਬੱਚੇ, ਪਾਣੀ ਘਟ ਰਿਹਾ, ਉਲਟੀਆਂ ਲੈਟਰਿਨ ਕਰਕੇ ਬੱਚਿਆਂ 'ਚ ਪਾਣੀ ਦੀ ਘਾਟ ਹੋ ਰਹੀ ਹੈ, ਜਿਹਦੇ ਕਰਕੇ ਉਹਨੂੰ ਭਰਤੀ ਕਰਕੇ ਇਲਾਜ ਕਰਨਾ ਪੈ ਰਿਹਾ। ਪਹਿਲਾਂ ਹੁੰਦਾ ਸੀਗਾ ਕਿ ਦਵਾਈ ਦੇ ਦਿੱਤੀ, ਦਵਾਈ ਨਾਲ ਠੀਕ ਹੋ ਜਾਂਦੇ ਸੀ। ਹੁਣ ਉਹਨਾਂ ਦਾ ਇਲਾਜ ਭਰਤੀ ਕਰਕੇ ਕਰਨਾ ਪੈ ਰਿਹਾ, ਕਿਉਂਕਿ
ਵਾਰਡਾਂ ਦੇ ਵਿੱਚ ਗਿਣਤੀ ਵੱਧ ਰਹੀ ਹੈ। ਅੱਛਾ, ਕੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਇਸ ਸੀਜ਼ਨ ਦੇ ਵਿੱਚ ਬਚਾਅ ਕਿਸ ਤਰ੍ਹਾਂ ਹੋ ਸਕਦਾ ਹੈ?
ਇੱਕ ਤਾਂ ਜੀ ਬਰਸਾਤੀ ਕੀੜਿਆਂ ਤੋਂ ਬਚਾਉਣ ਲਈ ਬੱਚਿਆਂ ਨੂੰ ਕੱਪੜੇ ਪੂਰੇ ਪਵਾਏ ਜਾਣ, ਨੰਗੇ ਪੈਰੀਂ ਬਾਹਰ ਨਾ ਜਾਣ ਦਿੱਤਾ ਜਾਵੇ। ਬਾਹਰਲਾ ਖਾਣਾ ਬੰਦ ਕਰਕੇ ਘਰ ਦਾ ਖਾਣਾ ਸਾਫ਼ ਸੁਥਰੇ ਹੱਥਾਂ ਨਾਲ ਬਣਾ ਕੇ ਦਿੱਤਾ ਜਾਵੇ ਬੱਚਿਆਂ ਨੂੰ। ਤੇ ਇੱਕ ਹੋਰ ਜਿਹੜੀ ਚੀਜ਼ ਮੈਂ ਕਹਿਣਾ ਚਾਹੂੰਗਾ ਕਿ ਆਉਣ ਵਾਲਾ ਸੀਜ਼ਨ ਹੁਣ ਮਲੇਰੀਆ ਤੇ ਡੇਂਗੂ ਦਾ ਹੈਗਾ। ਇਹ ਪਾਣੀ ਇਕੱਠਾ ਨਾ ਰੱਖਿਆ ਜਾਵੇ ਘਰ 'ਚ। ਪੇਰੈਂਟਸ ਨੂੰ, ਹਾਂ, ਬਿਲਕੁਲ ਪਾਣੀ ਨਾ ਇਕੱਠਾ ਹੋਣ ਦਿੱਤਾ ਜਾਵੇ, ਨਾ ਗਮਲਿਆਂ 'ਚ, ਨਾ ਬੋਤਲਾਂ 'ਚ, ਜੋ ਵੀ ਚੀਜ਼ ਹੈ, ਕੋਈ ਟੈਂਕੀ ਹੈਗੀ ਹੈ, ਆਪਣਾ ਟੱਬ ਰੱਖੇ ਹੁੰਦੇ ਲੋਕਾਂ ਨੇ ਜਾਂ ਬਾਲਟੀਆਂ 'ਚ ਪਾਣੀ ਇਕੱਠਾ ਨਾ ਰਵੇ, ਜਾੜ ਹੈ, ਨਹੀਂ ਤਾਂ ਉਹ 'ਚ ਮੱਛਰਾਂ ਦੀ ਗਰੋਥ ਹੋ ਜਾਂਦੀ ਹੈ, ਜਿਹੜੇ ਕਿ ਡੇਂਗੂ ਤੇ ਮਲੇਰੀਆ ਕਰਾਉਂਦੇ।
ਅੱਛਾ, ਕੁਝ ਸਲਮ ਏਰੀਏ ਵੀ ਨੇ ਬਠਿੰਡਾ ਦੇ ਵਿੱਚ ਸਰ, ਜਿਸ ਤਰ੍ਹਾਂ ਗੱਲ ਕਰੀਏ, ਉੱਥੇ ਆਰਓ ਦਾ ਪਾਣੀ ਜਾਂ ਵਾਟਰ ਸਪਲਾਈ ਨਹੀਂ ਹੈ, ਉੱਥੇ ਫਿਰ ਬਚਾਅ ਕਿਸ ਤਰ੍ਹਾਂ ਹੋ ਸਕਦਾ? ਪਾਣੀ ਵਗੈਰਾ ਤੇ ਇਹਤਿਆਤ ਕੀ ਵਰਤ
ਉਹਦੇ ਲਈ ਇਹੀ ਹੈ ਕਿ ਮਾਂ ਪਿਓ ਨੂੰ ਚਾਹੀਦਾ ਕਿ ਬੱਚੇ ਨੂੰ ਜਿਹੜਾ ਪਾਣੀ ਦੇਣਾ, ਉਹ ਉਬਾਲ ਕੇ ਦਿੱਤਾ ਜਾਵੇ। ਨਹੀਂ ਆਰਓ ਅਫੋਰਡ ਕੀਤਾ ਜਾ ਸਕਦਾ, ਪਾਣੀ ਉਬਾਲ ਕੇ ਉਹਨੂੰ ਫਿਰ ਠੰਡਾ ਕਰਕੇ ਪਿਆਇਆ ਜਾਵੇ। ਉਬਾਲਣ ਨਾਲ ਆਲਮੋਸਟ 99% ਕੀੜੇ ਮਰ ਜਾਂਦੇ ਨੇ।
ਜੀ, ਇਹ ਸਭ ਇਹਤਿਆਤ ਕਰਕੇ ਬਚਾਇਆ ਜਾ ਸਕਦਾ ਹੈ।
ਬਿਲਕੁਲ ਬਚਾਇਆ ਜਾ ਸਕਦਾ।
ਸੋ ਬਹੁਤ ਹੀ ਸ਼ਾਰਟ ਤਰੀਕੇ ਦੇ ਨਾਲ ਜਿਹੜਾ ਡਾਕਟਰ ਸਾਹਿਬ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਇਸ ਸੀਜ਼ਨ ਦੇ ਵਿੱਚ ਆਪਾਂ ਬੱਚਿਆਂ ਨੂੰ ਬਿਮਾਰੀਆਂ ਲੱਗਣ ਤੋਂ ਬਚਾ ਸਕਦੇ ਹਾਂ ਤੇ ਇਸ ਸੀਜ਼ਨ ਦੇ ਵਿੱਚ ਆਪਾਂ ਬਿਮਾਰੀਆਂ ਤੋਂ ਮੁਕਤ ਹੋ ਸਕਦੇ ਹਾਂ।